ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਨਵੇਂ ਬਲੌਗ ਦੀ ਅੱਜ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ। ਤੁਸੀਂ ਪਹਿਲਾਂ ਖੇਤਾਂ ਦਾ ਮਾਹੌਲ ਦੇਖਿਆ ਤੇ ਅੱਜ ਆਪਾਂ ਖੇਤ ਦੇ ਵਿੱਚ ਹੀ ਖੜ੍ਹੇ ਹਾਂ ਤੇ ਅੱਜ ਆਪਾਂ ਨਵੇਂ ਫੋਨ ਦੇ ਨਾਲ ਵੀਡੀਓ ਬਣਾ ਰਹੇ ਹਾਂ, ਬਲੌਗ ਬਣਾ ਰਹੇ ਹਾਂ ਤੇ ਤੁਹਾਨੂੰ ਵੀ ਦਿਖਾਵਾਂਗੇ ਨਵਾਂ ਬਲੌਗ ਤੇ ਨਵਾਂ ਮੋਬਾਇਲ ਦੀ ਵੀਡੀਓ ਵੀ ਆਪਣੀ ਕੁਆਲਿਟੀ ਕਿਵੇਂ ਹੈ, ਤੁਸੀਂ ਮੈਨੂੰ ਦੱਸਣਾ। ਤੇ ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਆਪਣੀ ਜੋ ਰਿਕੁਐਸਟ ਹੁੰਦੀ ਹੈ ਵੀ ਆਪਣਾ ਜੋ ਚੈਨਲ ਹੈ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਤੁਹਾਨੂੰ ਮੈਂ ਦਿਖਾਊਂ ਅੱਜ ਵੀਡੀਓ ਵਿੱਚ ਦਿਖਾਊਂਗਾ ਵੀ ਕਿੰਨੇ ਫੋਨ ਯੂਜ ਕਰਦੇ ਤੇ ਕਿਸ ਤਰੀਕੇ ਨਾਲ ਫੁੱਟੇ ਆ ਸਾਰੇ ਫੋਨ, ਸਾਰਾ ਕੁਝ ਵੀਡੀਓ ਵਿੱਚ ਦੱਸੂਗਾ। ਬਲੌਗ ਵਧੀਆ ਲੱਗਿਆ ਤਾਂ ਇੰਜੋਏ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਰਾਹੀਂ ਦੱਸਿਓ। ਤੇ ਹੁਣ ਆਪਾਂ ਲੈ ਕੇ ਆਂਦੇ ਨਵਾਂ ਫੋਨ ਸੈਮਸੰਗ ਦਾ, ਇਹਦੀ ਕੁਆਲਿਟੀ ਦੱਸਿਓ। ਪਹਿਲਾ ਫੋਨ ਸੀ ਆਪਣੇ ਕੋਲੇ ਲਾਵਾ ਦਾ ਤੇ ਉਸ ਤੋਂ ਪਹਿਲਾਂ ਸੀ ਵੀਵੋ ਦਾ, ਉਸ ਤੋਂ ਪਹਿਲਾਂ ਇੰਟੈਕਸ ਦਾ। ਸਾਰੇ ਫੋਨ ਤੁਹਾਨੂੰ ਮੈਂ ਦਿਖਾਊਂਗਾ ਬਾਰੀ ਬਾਰੀ। ਪਏ ਆ ਮੇਰੇ ਕੋਲ, ਮੈਂ ਵੇਚੇ ਨਹੀਂ ਗੇ, ਨਾਲ ਦੀ ਨਾਲ ਪਏ ਹੋਏ ਆ। ਕਰਦੇ ਫਿਰ ਅੱਜ ਦਾ ਬਲੌਗ ਸ਼ੁਰੂ। ਤੁਸੀਂ ਖੇਤਾਂ ਦਾ ਮਾਹੌਲ ਦੇਖ ਸਕਦੇ ਹੋ, ਆ ਦੇਖੋ ਇੱਧਰ ਆਪਣੀ ਆਹ ਜਮੀ ਆ ਗਈ ਦੋ ਕਿਆਰੇ, ਪਰਲੀ ਸਾਈਡ ਕਣਕ ਤੇ ਉਹ ਪੀਲੀਆਂ ਪੀਲੀਆਂ ਤੁਸੀਂ ਸਰਮਾਂ ਦੇਖ ਸਕਦੇ, ਪੀਲੇ ਪੀਲੇ ਫੁੱਲ ਸਰਮਾਂ ਦੇ। ਤੇ ਇਸ ਸਾਈਡ ਆਪਣਾ ਜੋ ਤੂੜੀ ਵਾਲਾ ਕੁੱਪ ਤੇ ਛਟੀਆਂ, ਤੇ ਇਹ ਆਪਣਾ ਖੇਤ ਹੈ। ਤੇ ਰੋਟੀ ਆਪਾਂ ਛਕ ਲਈ ਆ ਤੇ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਆ ਤੇ ਤੁਹਾਨੂੰ ਪਤਾ ਹੀ ਹੈ ਸਾਰੇ ਭਰਾਵਾਂ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਦੁਕਾਨ 'ਤੇ ਤੇ ਗੁਰੂ ਘਰ ਵੀ ਚੱਲਾਂਗੇ। ਗੁਰੂ ਘਰੋਂ ਕੱਲ੍ਹ ਗੁਰੂ ਘਰ ਪੌਦੇ ਵਗੈਰਾ ਲੱਗੀ ਜਾਂਦੇ ਤੇ ਉੱਥੇ ਦੋ ਗੇਂਦੇ ਦੇ ਬੂਟੇ ਸੀਗੇ ਪੱਟੇ ਹੋਏ ਬਾਬਿਆਂ ਨੇ, ਤੇ ਮੈਂ ਉੱਥੋਂ ਪੁੱਛ ਕੇ ਮੈਂ ਕਿਹਾ ਜੀ ਲਾਉਣੇ ਤਾਂ ਨਹੀਂ, ਉਹ ਕਹਿੰਦੇ ਆਪਣੇ ਕੋਲ ਤਾਂ ਵਾਧੂ ਆ, ਤੇ ਮੈਂ ਘਰੇ ਲਾਏ ਆ। ਤੁਹਾਨੂੰ ਦਿਖਾਉਣਾ ਕਿੱਥੇ ਲਾਏ ਹੋਏ ਆ ਤੇ ਹੋਰ ਵੀ ਘਰੇ ਕੀ ਕੀ ਲੱਗਿਆ ਹੋਇਆ ਸਾਰਾ ਕੁਝ ਤੁਹਾਨੂੰ ਦਿਖਾਉਣਾ। ਆਜੋ ਮੇਰੇ ਨਾਲ। ਲਓ ਜੀ, ਆਸੇ ਦੋ ਗੇਂਦੇ ਦੇ ਬੂਟੇ, ਇੱਕ ਆਸੇ ਤੇ ਇੱਕ ਆਸੇ। ਜੇ ਆਪਾਂ ਗੱਲ ਕਰਦੇ ਸੀ ਫੋਨਾਂ ਦੀ, ਸਭ ਤੋਂ ਪਹਿਲਾਂ ਜੋ ਫੋਨ ਆਪਾਂ ਲਿਆ ਸੀ ਉਹ ਆਹ ਲਿਆ ਸੀਗਾ ਜੀ। ਇਹ ਲਿਆ ਸੀ ਆਪਾਂ, ਮੈਂ ਜਦੋਂ ਕੰਮ ਸਿੱਖਣ ਲੱਗਿਆ ਕੰਮ ਸਿੱਖਣ ਲੱਗਿਆ ਅਤੇ ਉਦੋਂ ਇਹ ਫੋਨ ਲਿਆ ਸੀ।
ਇਹ ਫੋਨ ਆਪਾਂ ਇਸ ਕਰਕੇ ਲਿਆ ਸੀ ਕਿਉਂਕਿ ਮੈਂ ਜਦੋਂ ਕੰਮ ਤੋਂ ਆਉਂਦਾ ਹੁੰਦਾ ਸੀਗਾ, ਦੋ ਹਜ਼ਾਰ ਅੱਠ ਨੌ ਅੱਠ ਦੀ ਗੱਲ ਹੈ, ਉਦੋਂ ਸਾਧਨ ਨਹੀਂ ਹੁੰਦੇ ਸੀਗੇ ਅਤੇ ਇੱਕ ਫੋਨ ਮੈਂ ਘਰੇ ਲਿਆ ਫਿਰ ਅਤੇ ਇੱਕ ਫੋਨ ਉੱਥੇ ਲਿਆ ਵੀ ਮੈਂ ਫੋਨ ਕਰ ਦਿੰਦਾ ਸੀ ਮੈਨੂੰ ਅੱਗੋਂ ਆ ਕੇ ਲੈ ਜਾਓ। ਅਤੇ ਉਦੋਂ ਕੋਈ ਮੋਟਰਸਾਈਕਲ ਵਗੈਰਾ ਕੁਛ ਨਹੀਂ ਹੁੰਦੇ ਸੀ ਅਤੇ ਟਰੈਕਟਰ 'ਤੇ ਆ ਕੇ ਮੈਨੂੰ ਲੈ ਜਾਂਦੇ ਸੀਗੇ ਅੱਡੇ ਤੋਂ, ਇੱਥੋਂ ਡੂਢ ਕਿਲੋਮੀਟਰ ਅੱਡਾ ਆਪਣਾ। ਅਤੇ ਸਭ ਤੋਂ ਪਹਿਲਾ ਫੋਨ ਤਾਂ ਹੀ ਮੈਂ ਸੰਭਾਲ ਕੇ ਰੱਖਿਆ। ਅਤੇ ਇੱਕ ਜੋ ਹੈਗੀ ਆ ਮੈਨੂੰ ਜੋ ਹੈਗੀ ਆਦਤ ਹੀ ਹੈ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖਣ ਦੀ, ਆਪਾਂ ਵੇਚਿਆ ਨਹੀਂ ਕਦੇ ਕੋਈ ਵੀ ਫੋਨ ਜਾਂ ਕੁਛ ਵੀ, ਆ ਤੁਹਾਡੇ ਸਾਹਮਣੇ ਹੀ ਆ। ਅਤੇ ਇਹ ਲਿਆ ਸੀ ਦੋ ਹਜ਼ਾਰ ਅੱਠ ਨੌ 'ਚ। ਅਤੇ ਉਸ ਤੋਂ ਬਾਅਦ ਫੋਨ ਆਪਾਂ ਲਿਆ ਜੀ ਆਹਾ ਨੋਕੀਆ ਦਾ, ਇਹ ਵੀ ਬ ਚੱਲਿਆ ਦੋ ਤਿੰਨ ਸਾਲ ਮੇਰੇ ਕੋਲ। ਅਤੇ ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਫੇਸਬੁੱਕ ਦਾ ਉਹ ਹੋਇਆ ਅਤੇ ਫਿਰ ਆਹ ਫੋਨ ਲਿਆ ਸੀ ਮੈਂ ਸੈਕਿੰਡ ਹੈਂਡ, ਕੰਪਨੀ ਕੁੰਪਨੀ ਨਹੀਂ ਪਤਾ ਕਿਹੜੀ ਹੈ, ਪਰ ਵਧੀਆ ਕੈਮਰਾ ਕੁਮਰਾ, ਫੇਸਬੁੱਕ ਚੱਲਦੀ ਹੁੰਦੀ ਸੀ। ਦੋ ਹਜ਼ਾਰ ਮੰਨ ਕੇ ਚੱਲੋ ਤੇਰ੍ਹਾਂ ਤੇਰ੍ਹਾਂ ਤੂਰਾਂ ਦੀ ਗੱਲ ਹੈ, ਚੌਦਾਂ ਦੀ, ਜਦੋਂ ਫੋਨ ਲਿਆ। ਉਸ ਤੋਂ ਬਾਅਦ ਦੋ ਤਿੰਨ ਸਾਲ ਇਹ ਰੱਖਿਆ ਅਤੇ ਫਿਰ ਆਪਾਂ ਫੋਨ ਲਿਆ ਸੀਗਾ ਆਹ ਇੰਟੈਕਸ ਦਾ। ਇਹ ਤਾਂ ਹਜੇ ਠੀਕ ਪਿਆ, ਆਹ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ 'ਚ ਮੈਂ ਚੈਨਲ ਸਟਾਰਟ ਕਰਿਆ, ਉਦੋਂ ਆ ਵੀਵੋ ਦਾ ਫੋਨ ਲਿਆ ਸੀਗਾ ਆਪਣੇ ਕੋਲ, ਵੀਵੋ ਦਾ ਫੋਨ ਆ। ਅਤੇ ਵੀਵੋ ਦੇ ਫੋਨ 'ਤੇ ਆਪਾਂ ਪਹਿਲੀ ਵੀਡੀਓ ਪਾਈ ਸੀ ਸੰਗਦੇ ਸੰਗਾਉਂਦੇ ਨੇ ਮਾੜੀ ਮੋਟੀ, ਅਤੇ ਕਿਉਂਕਿ ਚੱਲੇ ਤਾਂ ਆਪਾਂ ਹੁਣ ਵੀ ਨਹੀਂ ਵੀ ਆਪਣਾ ਚੈਨਲ ਵੱਡਾ ਬਣ ਗਿਆ ਵੀ ਠੀਕ ਆ, ਹੁਣ ਥੋੜ੍ਹਾ ਹਿਸਾਬ ਜਿਹਾ ਆ ਗਿਆ ਵੀ ਕਿਵੇਂ ਵੀਡੀਓ ਪਾਉਣੀ ਕਿਵੇਂ ਨਹੀਂ, ਦੇਖਣਾ ਨਾ ਦੇਖਣਾ ਉਹ ਤਾਂ ਤੁਹਾਡੀ ਮਰਜ਼ੀ ਆ। ਇਸ ਕਰਕੇ ਇਹ ਫੋਨ ਲਿਆ ਸੀ ਆਪਾਂ। ਅਤੇ ਉਹ ਤੋਂ ਬਾਅਦ ਆਪਾਂ ਇੱਕ ਫੋਨ ਹੋਰ ਲਿਆ ਸੀਗਾ ਵੀਵੋ ਦਾ, ਜੋ ਕਿ ਜ਼ਿੰਦਗੀ ਦਾ ਸਭ ਤੋਂ ਮਹਿੰਗਾ ਫੋਨ ਲਿਆ ਸੀ ਪੱਚੀ ਹਜ਼ਾਰ ਰੁਪਈਏ ਦਾ। ਉਹ ਫੋਨ ਵੀ ਹੁਣ ਡਿੱਗ ਚੁੱਕਿਆ ਸੀਗਾ ਪਿਛਲੇ ਸਾਲ, ਅਤੇ ਉਸ ਫੋਨ ਦਾ ਤਾਂ ਮੈਂ ਨਹੀਂ ਦਿਖਾ ਸਕਦਾ ਕਿਉਂਕਿ ਉਹ ਡਿੱਗ ਹੀ ਪਿਆ ਸੀਗਾ। ਇਸ ਕਰਕੇ ਉਸ ਤੋਂ ਬਾਅਦ ਮੈਂ ਲਿਆ ਥੋੜ੍ਹਾ ਸਸਤਾ ਫੋਨ ਆਹ ਲਾਵਾ ਦਾ। ਪਾਏ ਸੀ ਅੱਜ ਡਿਸ ਲਾਉਣ, ਉਹ ਕਾਲਾ ਅਤੇ ਆਹ ਕੰਧ 'ਤੇ ਡਿਸ ਲਾਉਣੀ ਆ। ਪਹਿਲਾਂ ਉਹ ਸਾਹਮਣੇ ਲੱਗੀ ਸੀ ਅਤੇ ਹੁਣ ਇੱਥੇ ਡਿਸ ਲਾ ਕੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਆ ਗਏ ਇੱਥੇ ਆਪਾਂ ਹੁਣ ਤੇ ਲਾਉਣਾ ਡਿਸ, ਅਤੇ ਜਗ੍ਹਾ ਤੁਹਾਨੂੰ ਦਿਖਾਈ ਦਿੱਤੀ ਸਾਹਮਣੇ। ਉਹ ਉੱਥੇ ਪਹਿਲਾਂ ਡਿਸ ਲੱਗੀ ਹੁੰਦੀ ਸੀ ਅਤੇ ਹੁਣ ਡਿਸ ਲਾਵਾਂਗੇ ਇੱਥੇ, ਦਿਖਾਉਣਾ ਤੁਹਾਨੂੰ ਵੀ ਸਲੋ ਮੋਸ਼ਨ ਦੇ ਵਿੱਚ। ਨਾ ਨਾ ਡਿਸ ਫੜਾ।
ਕੀ ਫੜਾਵਾਂ? ਡਿਸ ਫੜਾਵਾਂ ਤੈਨੂੰ? ਆ ਲੈ।
ਓਕੇ ਨਾ?
ਹਾਂਜੀ।
ਫਾਸਨਰ ਦਾ ਸੁੱਖ ਹੁੰਦਾ ਹੈ ਬਈ।
ਹੂੰ।
ਭਾਵੇਂ ਪਤੀਲ ਉਹ ਬੰਨ ਲਾ ਮੱਝ ਫਾਸਨਰ ਤੇ ਹਿਲਦੇ ਨਹੀਂ।
ਓਕੇ।
ਓਕੇ। ਡਿਸ ਲਾਤੀ ਤੇ ਆ ਦੇਖ ਸਕਦੇ ਹੋ ਤੁਸੀਂ, ਕਨੈਕਸ਼ਨ ਵਗੈਰਾ ਕਰਤਾ, ਡਿਸ ਵੀ ਅੰਦਰ ਚੱਲ ਗਈ ਆ ਤੇ ਆਪਾਂ ਤਿਆਰ ਆ। ਹੁਣ ਇੱਕ ਡਿਸ ਰਾਤ ਲਾਈ ਸੀ, ਉਹਦੀ ਸੈਟਿੰਗ ਵਗੈਰਾ ਕਰਦੇ ਆ ਜਾ ਕੇ। ਤੇ ਰਾਤ ਹਨੇਰਾ ਹੋ ਗਿਆ ਸੀਗਾ ਤੇ ਬਾਈ ਕਾਲੂ ਦੀ ਆਪਾਂ ਡਿਸ ਚਲਾਤੀ ਆ। ਹੁਣ ਚੱਲਦੇ ਆ ਦੂਜੀ ਡਿਸ ਤੇ, ਫਿਰ ਮੋਟਰ ਵਾਈਂਡਿੰਗ ਵੀ ਕਰਾਂਗੇ। ਚੱਲਦੇ ਹਾਂ ਜੀ ਫਿਰ, ਤੁਹਾਨੂੰ ਦਿਖਾਉਣਾ ਅੰਦਰ ਜਾ ਕੇ ਮੈਂ ਚੱਲਦੀ ਵੀ ਜੇ ਆਪਾਂ ਗਏ ਤਾਂ। ਲਓ ਜੀ, ਇਸ ਟਾਈਮ ਅਸੀਂ ਬੈਠੇ ਹਾਂ ਦੁਕਾਨ 'ਤੇ ਤੇ ਸ਼ਾਮ ਦਾ ਟਾਈਮ ਹੋ ਗਿਆ, ਬਰਾਈ ਗੁਰਲਾਲ ਵਗ ਗਿਆ। ਤੇ ਅੱਜ ਸਾਨੂੰ ਨਾ ਮੋਟਰ ਨੇ ਬੜਾ ਤੰਗ ਕੀਤਾ। ਬੁੱਛ ਲਵਾ ਕੇ ਲੈ ਕੇ ਆਏ ਸੀ, ਅਸੀਂ ਨਹੀਂ ਲੈ ਕੇ ਆਂਦੀ ਸੀ, ਜਿਹਦੀ ਮੋਟਰ ਆ ਉਹੀ ਬੁੱਛ ਲਵਾ ਕੇ ਲੈ ਕੇ ਆਇਆ ਸੀਗਾ। ਤੇ ਇਸ ਕਰਕੇ ਖਰਾਦੀਏ ਨੇ ਥੋੜ੍ਹਾ ਜਿਹਾ ਕੰਮ ਖਰਾਬ ਕਰਤਾ, ਸਾਨੂੰ ਬਾਹਲੇ ਵਾਰੀ ਮੋਟਰ ਖੋਲ੍ਹਣੀ ਪੈ ਗਈ। ਤੇ ਐਂਡ 'ਤੇ ਹੁਣ ਬੈਠੇ ਬੈਠੇ ਮੇਰੇ ਦਿਮਾਗ 'ਚ ਥੋੜ੍ਹਾ ਜਿਹਾ ਆਇਆ ਵੀ ਕੀ ਕਾਰਨ ਹੋ ਸਕਦਾ, ਤੇ ਨਹੀਂ ਕੱਲ੍ਹ ਨੂੰ ਫਿਰ ਖਰਾਦੀਏ ਕੋਲ ਜਾਣਾ ਸੀ ਅਸੀਂ। ਤੇ ਬੈਠੇ ਬੈਠੇ ਦਿਮਾਗ 'ਚ ਆਇਆ, ਤੁਹਾਨੂੰ ਦੱਸਦਾ ਕੀ ਪ੍ਰੋਬਲਮ ਹੋਈ ਸੀਗੀ ਮੋਟਰ ਦੇ ਨਾਲ। ਆਹ ਦੇਖੋ ਜੀ, ਆਹ ਮੋਟਰ ਆ, ਬੈਕ ਕਵਰ ਹੁਣ ਤਾਂ ਲੱਗ ਗਿਆ ਸੀ, ਮੈਂ ਲਾਤਾ, ਇਹਦਾ ਬੈਕ ਕਵਰ ਨਹੀਂ ਲੱਗ ਰਿਹਾ ਸੀ। ਜੋ ਜੇ ਨਾਲ ਲੱਗ ਜਾਂਦਾ ਸੀ ਤਾਂ ਟਾਈਟ ਹੋ ਜਾਂਦੀ ਸੀ। ਤੇ ਖਰਾਦੀਏ ਨੇ ਕੀ ਕੰਮ ਕਰਿਆ, ਖਰਾਦੀਏ ਨੇ ਕਰਿਆ ਵੀ ਜੋ ਜਾਂ ਬੁੱਛ ਹੁੰਦਾ ਉਹ ਬੁੱਛ ਦੋ ਤਿੰਨ ਫੁੱਟ ਅੰਦਰ ਜਾਣਾ ਚਾਹੀਦਾ। ਤੇ ਖਰਾਦੀਏ ਨੇ ਕੀ ਕਰਿਆ, ਬੁੱਛ ਬਰਾਬਰ ਰੱਖਤਾ ਉਹਦੇ ਟਾਪੇ ਦੇ। ਤੇ ਹੁਣ ਬਾਅਦ ਦੇ ਵਿੱਚ ਖਿਆਲ ਆਇਆ ਤੇ ਆਪਾਂ ਜੁਗਾੜ ਦੇ ਕਰਕੇ ਬੁੱਛ ਠੋਕਤਾ ਤੇ ਵਧੀਆ ਟਾਪਾ ਲੱਗ ਗਿਆ। ਤੇ ਨਹੀਂ ਸਾਨੂੰ ਪੰਜ ਛੇ ਵਾਰੀ ਖੋਲ੍ਹਣਾ ਪੈ ਗਿਆ ਸੀਗਾ। ਤੇ ਚਲੋ ਗਲਤੀਆਂ ਹੋ ਜਾਂਦੀਆਂ, ਇਨਸਾਨ ਤੋਂ ਹੋ ਜਾਂਦੀਆਂ। ਅਤੇ ਚਲੋ, ਪਰ ਸਾਨੂੰ ਛੋਟੀ ਜਿਹੀ ਗਲਤੀ ਨੇ ਬਿਲਕੁਲ ਹਥੌੜੇ ਦੀ ਇੱਕ ਸੱਟ ਮਾਰਨੀ ਸੀਗੀ, ਇੱਕ ਹੀ ਸੱਟ ਬਸ, ਬੁੱਛ ਨੇ ਦੋ ਫੁੱਟ ਅੱਗੇ ਜਾ ਜਾਣਾ ਸੀ ਅਤੇ ਰੂਟਰ ਨੇ ਰੈਲਾ ਹੋ ਜਾਣਾ ਸੀ। ਅਤੇ ਬਸ ਇੱਕ ਸੱਟ ਦੇ ਕਾਰਨ ਉਹ ਆਪਾਂ ਨੂੰ ਮਾਰਨੀ ਪੈ ਗਈ। ਲਿਖਿਆ ਸੀ ਵੀ ਮੈਂ ਹੀ ਸੱਟ ਮਾਰਨੀ ਆ ਉਹ, ਜੇ ਮੈਂ ਉੱਥੇ ਵਗ ਜਾਂਦਾ ਹੋ ਸਕਦਾ ਮੈਂ ਉੱਥੇ ਵੀ ਸੱਟ ਮਾਰਨੀ ਸੀ। ਪਰ ਗੱਲ ਕਰ, ਚਲੋ ਜੋ ਹੁੰਦਾ ਚੰਗੇ ਲਈ ਹੁੰਦਾ। ਅੱਜ ਸਵੇਰੇ ਮੋਟਰ ਪਾਉਣੀ ਸੀ, ਇਸ ਗੱਲ ਦੇ ਕਰਕੇ ਹੀ ਮੋਟਰ ਸਵੇਰੇ ਨਹੀਂ ਪੈਣੀ। ਅਤੇ ਸਵੇਰੇ ਨੂੰ ਹੋਰ ਅੱਧੀ ਕੁ ਫਿਟਿੰਗ ਰਹਿ ਗਈ, ਉਹ ਕਰਾਂਗੇ, ਫਿਰ ਪਾਣੀ ਪੂਣੀ ਚੈੱਕ ਕਰਾਂਗੇ ਇਹਦੇ ਵਿੱਚ ਵੀ ਕਿਵੇਂ ਕੁਛ ਸਿਸਟਮ ਆ। ਅਤੇ ਬਸ ਇੰਨੇ ਨਾਲ ਦਿਨ ਟੱਪ ਜੂਗਾ। ਦਿਨ ਵੀ ਚਾਰ ਪੰਜ ਘੰਟੇ ਹੁੰਦਾ, ਦਸ ਵਜੇ ਖੁੱਲ੍ਹਦਾ, ਚਾਰ ਵਜੇ ਤੋਂ ਬਾਅਦ ਕੰਮ ਨਹੀਂ ਹੁੰਦਾ। ਅਤੇ ਚਲੋ ਜੋ ਹੋਇਆ ਚੰਗੇ ਲਈ ਹੋਇਆ।